ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਬਾਈ ਹਰਜਿੰਦਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ ਤੇ ਸਭ ਨੂੰ ਪਤਾ ਹੀ ਹੈ ਕਿ ਹਰਜਿੰਦਰ ਵੀਰ ਜੀ USA ਦੇ ਵਿੱਚ ਡਰਾਈਵਿੰਗ ਕਰਦੇ ਆ। ਇੱਕ ਦਿਨ ਉਹਨਾਂ ਤੋਂ ਗਲਤ ਯੂ ਟਰਨ ਲੈਣ ਕਰਕੇ, ਉਹ ਯੂ ਟਰਨ ਸਿਰਫ ਪੁਲਿਸ ਗੱਡੀਆਂ ਵਾਸਤੇ ਤੇ ਸਿਰਫ ਐਂਬੂਲੈਂਸ ਵਾਸਤੇ ਬਣੀ ਹੋਈ ਹੈ ਤੇ ਉੱਥੇ ਵੀਰ ਜੀ ਨੇ ਯੂ ਟਰਨ ਕੀਤਾ ਤੇ ਅਚਾਨਕ ਇੱਕ ਫਾਸਟ ਸਪੀਡ ਤੇ ਆ ਰਹੀ ਸੀਗੀ ਕਾਰ ਤੇ ਉਹ ਹਿੱਟ ਹੋ ਗਈ, ਜਿਸ ਨਾਲ ਉਸ ਕਾਰ ਦੇ ਵਿੱਚ ਬੈਠੇ ਹੋਏ ਤਿੰਨ ਫੈਮਿਲੀ ਮੈਂਬਰਸ ਦੀ ਡੈਥ ਹੋ ਗਈ। ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾਇਰਲ ਹੋਈਆਂ, ਕੁਝ ਅਫਵਾਹਾਂ ਵੀ ਹੋਈਆਂ, ਜਿਸ ਦੇ ਨਾਲ ਇੱਕ ਤਾਂ ਜਦੋਂ ਵੀਰ ਜੀ ਨੂੰ ਅਰੈਸਟ ਕੀਤਾ ਗਿਆ ਤੇ ਵੀਰ ਜੀ ਦਾ ਜਿਹੜਾ ਫੇਸ ਦੇਖ ਕੇ, ਬਹੁਤ ਢਿੱਲਾ ਢੱਲਾ ਜਿਹਾ ਚਿਹਰਾ ਦੇਖ ਕੇ ਬੜੇ ਐਂ ਲੱਗ ਰਿਹਾ ਸੀ ਵੀ ਬੜੇ ਦੁੱਖ ਬਿਆਨ ਕਰ ਰਿਹਾ ਹੈ ਨਾ, ਕਿਉਂਕਿ ਜ਼ਿਆਦਾਤਰ ਕੀ ਹੁੰਦਾ ਹੈ ਕਿ ਆਪਣੇ ਇੱਧਰ ਇੰਡੀਆ ਤੋਂ ਬਹੁਤ ਸਾਰੇ ਬੱਚੇ ਵੀਰ ਜੀ, ਯਾਨੀ ਕਿ ਬਹੁਤ ਸਾਰੇ ਭੈਣਾਂ ਕਮਾਈ ਕਰਨ ਵਾਸਤੇ ਫੋਰਨ ਕੰਟਰੀ ਵਿੱਚ ਜਾਂਦੇ ਆ, ਹਨਾ। ਔਰ ਬਹੁਤ ਇਹੋ ਜਿਹੇ ਹੁੰਦੇ ਆ ਜਿਹੜੇ ਮੀਡੀਅਮ ਫੈਮਿਲੀ ਤੋਂ ਬਿਲੋਂਗ ਕਰਦੇ ਆ, ਬਹੁਤ ਸਾਰੀਆਂ ਲਿਮਿਟਸ ਕਰਜ਼ਾ ਲੈ ਲੈ ਕੇ ਯਾਨੀ ਕਿ ਉੱਥੇ ਜਾਂਦੇ ਆ, ਹਨਾ। ਤੇ ਉਹਨਾਂ ਦੀਆਂ ਬੜੇ ਸੁਪਨੇ ਹੁੰਦੇ ਆ ਵੀ ਚਲੋ ਅਸੀਂ ਇੱਥੇ ਕਮਾਈ ਕਰੀਏ, ਹਨਾ, ਵਧੀਆ ਤੇ ਆਪਦੀ ਜ਼ਿੰਦਗੀ ਨੂੰ ਸੈੱਟ ਕਰੀਏ, ਕਰਜ਼ਾ ਲਾਹੀਏ, ਹਨਾ। ਤੇ ਸਾਨੂੰ ਉਹਦਾ ਫੇਸ ਦੇਖ ਕੇ ਇਸ ਤਰ੍ਹਾਂ ਹੀ ਲੱਗ ਰਿਹਾ ਸੀਗਾ ਨਾ ਵੀ ਕਿਤੇ ਨਾ ਕਿਤੇ ਉਹਦਾ ਜਿਹੜਾ ਝੁਕਿਆ ਹੋਇਆ ਚਿਹਰਾ ਆ, ਹਨਾ, ਭੋਲਾ ਭਾਲਾ ਜਿਹਾ ਚਿਹਰਾ ਬੜੇ ਦੁੱਖ ਬਿਆਨ ਕਰ ਰਿਹਾ, ਕਿਉਂਕਿ ਜਿਵੇਂ ਕਿ ਸੁਣਨ ਚ ਆਇਆ ਵੀ ਉਸ ਦਾ ਇੱਕ ਬ੍ਰਦਰ ਤੇ ਇੱਕ ਮਾਂ ਆ, ਹਨਾ, ਵੀ ਉਹਦੇ ਪਾਪਾ ਜੀ ਹੈ ਨਹੀਂਗੇ, ਹਨਾ। ਤਾਂ ਬੜੀ ਜ਼ਿੰਮੇਵਾਰੀ ਹੈ ਜਿਵੇਂ ਕਿ ਉਹਨਾਂ ਤੇ, ਤੇ ਬੜੇ ਜਿਹੜੇ ਕਿ ਅਰਮਾਨ ਹੁੰਦੇ ਦਿਲ ਦੇ ਵਿੱਚ। ਤੇ ਉਹਨਾਂ ਦੀ ਵੀਡੀਓ ਦੇਖ ਕੇ ਨਾ ਹੋਰ ਵੀ ਬਹੁਤ ਜਾਣਿਆਂ ਨੂੰ ਦੁੱਖ ਹੋਇਆ, ਹਨਾ। ਕਈਆਂ ਮਾਵਾਂ ਨੂੰ ਇਸ ਤਰ੍ਹਾਂ ਲੱਗਾ ਵੀ ਸਾਡੇ ਵੀ ਬੱਚੇ ਉਸ ਤੇ ਹੈਗੇ ਆ, ਉਹਨਾਂ ਤੇ ਵੀ ਕੱਲ੍ਹ ਨੂੰ ਕੋਈ ਇਹੋ ਜਿਹੀ ਆਪਦਾ ਆ ਸਕਦੀ ਹੈ ਨਾ। ਇਹ ਸੋਚ ਸੋਚ ਕੇ ਲੋਕ ਮਤਲਬ ਕਿ ਬਹੁਤ ਦੁਖੀ ਹੋਏ, ਹਨਾ। ਤੇ ਦੂਸਰੀ ਗੱਲ ਇਹ ਆ ਵੀ ਇਸ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਅਫਵਾਹਾਂ ਵੀ ਬਹੁਤ ਫੈਲੀਆਂ, ਜਿਸ ਨੂੰ ਸੁਣ ਕੇ ਬਹੁਤ ਦੁੱਖ ਹੋਇਆ। ਜਿਵੇਂ ਕਿ ਇਹ ਹੋ ਰਿਹਾ ਸੀਗਾ ਵੀ ਉਹਨੂੰ 45 ਸਾਲ ਦੀ ਸਜ਼ਾ ਹੋ ਰਹੀ ਆ, ਵੀ ਦੇਖੋ ਇਹ ਗੱਲ ਸੁਣ ਕੇ ਉਸ ਮਾਂ ਤੇ ਕੀ ਬੀਤਦੀ ਹੋਊਗੀ, ਵੀ ਉਹਦਾ 28 ਸਾਲ ਦਾ ਬੱਚਾ 45 ਸਾਲ ਜੇਲ੍ਹ 'ਚ ਰਹਿ ਕੇ ਉਹ ਤਾਂ ਉੱਥੇ ਹੀ ਬੁਢਾਪਾ ਹੋ ਜਾਊਗਾ ਉਹਦਾ ਤਾਂ, ਤੇ ਮਾਂ ਉਹਦੀ ਇੱਥੇ ਰੁਲ ਜੂਗੀ। ਤੁਸੀਂ ਆਪ ਹੀ ਸੋਚੋ ਵੀ ਇਹ ਜਿਹੀਆਂ ਅਫਵਾਹ ਸੋਸ਼ਲ ਮੀਡੀਆ ਤੇ ਫੈਲਦੀਆਂ ਤਾਂ ਕਿੰਨਾ ਦਿਲ ਦੁਖੀ ਹੁੰਦਾ ਹੈ ਨਾ। ਪਰ ਚਲੋ ਬਾਅਦ ਵਿੱਚ ਪਤਾ ਲੱਗਿਆ ਵੀ ਨਹੀਂ, ਹਜੇ ਤਾਂ ਉਸਦੀ ਕੇਸ ਦੀ ਸੁਣਵਾਈ ਹੋਣੀ ਆ, ਹਜੇ ਤਾਂ ਅਰੈਸਟ ਹੋਇਆ, ਹਜੇ ਵਕੀਲ ਕਰਨਗੇ, ਉਸ ਤੋਂ ਬਾਅਦ ਸਾਰੀ ਜਿਹੜੀ ਪ੍ਰੋਸੈਸਿੰਗ ਚੱਲੂਗੀ। ਚਲੋ ਵਾਹਿਗੁਰੂ ਜੀ ਅੱਗੇ ਅਰਦਾਸ ਇਹੀ ਕਰਦੇ ਆ ਵੀ ਉਸ ਬੱਚੇ ਨੂੰ, ਉਸ ਵੀਰ ਨੂੰ ਜੋ ਹੈ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ ਤੇ ਘੱਟ ਤੋਂ ਘੱਟ ਸਜ਼ਾ ਹੋਵੇ, ਹਨਾ, ਤਾਂ ਕਿ ਉਹ ਆਪਦੀ ਫੈਮਿਲੀ ਨਾਲ ਆਪਦੇ ਸੁਪਨੇ ਪੂਰੇ ਕਰ ਸਕੇ, ਹਨਾ। ਜਿਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਉਹ ਗਿਆ ਹੋਇਆ ਆ, ਉਹ ਉਹਦਾ ਸੁਪਨਾ ਪੂਰਾ ਹੋ ਸਕੇ, ਕਿਉਂਕਿ ਸਾਰੇ ਹੀ ਬੱਚੇ ਵੀ ਜੋ ਵੀ ਜਾਂਦੇ ਆ, ਹਨਾ, ਕੋਈ ਨਾ ਕੋਈ ਸੁਪਨਾ ਲੈ ਕੇ ਹੀ ਜਾਂਦੇ ਆ ਫੋਰਨ ਕੰਟਰੀ ਵਿੱਚ। ਹਾਂਜੀ, ਇਸ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਸੋਸ਼ਲ ਮੀਡੀਆ ਤੇ ਇੱਕ ਅਫਵਾਹ ਬਹੁਤ ਫੈਲ ਰਹੀ ਆ, ਠੀਕ ਹੈ। ਜਿੱਦਾਂ ਕਹਿੰਦੇ ਹੁੰਦੇ ਕਿਤੇ ਚੰਗੇ ਲੋਕ ਵੀ ਹੁੰਦੇ ਤੇ ਕਈ ਬੁਰੇ ਲੋਕ ਵੀ ਹੁੰਦੇ, ਕਈ ਹੈਲਪ ਕਰਨ ਵਾਲੇ ਹੁੰਦੇ, ਕਈ ਫਾਇਦਾ ਉਠਾਉਣ ਵਾਲੇ ਹੁੰਦੇ ਆ। ਤੇ ਕੋਈ ਨਾ ਕੋਈ ਜਿਹੜਾ ਆ ਕਿ ਉਸ ਦੀ ਆਰਥਿਕ ਮਦਦ ਕਰਨ ਵਾਸਤੇ ਫੇਕ ਆਈਡੀਆਂ ਬਣਾ ਕੇ ਡੋਨੇਸ਼ਨ ਲੈ ਰਹੇ ਆ, ਪਟੀਸ਼ਨਾਂ ਪਵਾ ਰਹੇ ਆ। ਹਾਲਾਂਕਿ ਕਈ ਵੀਰ ਜੀ ਹੁਣਾਂ ਨੇ ਵੀਡੀਓਜ਼ ਪਾ ਕੇ ਇਹ ਰਿਕੁਐਸਟ ਕੀਤੀ ਆ ਵੀ ਹਰਜਿੰਦਰ ਵੀਰ ਜੀ ਦੀ ਫੈਮਿਲੀ ਵੱਲੋਂ ਹਜੇ ਕੋਈ ਪਟੀਸ਼ਨ ਨਹੀਂ ਪਾਈ ਗਈ, ਕੋਈ ਆਰਥਿਕ ਮਦਦ ਦੀ ਅਪੀਲ ਨਹੀਂ ਕੀਤੀ ਗਈ ਹੈ। ਉਹਨਾਂ ਨੇ ਸਿਰਫ ਇਹੀ ਕਿਹਾ ਆ ਵੀ ਹਜੇ ਉਸ ਵਾਸਤੇ ਕੋਈ ਵਕੀਲ ਵਧੀਆ ਜਿਹੜਾ ਆ ਅਰੇਂਜ ਕਰੋ, ਤਾਂ ਕਿ ਉਹ ਆਪਦਾ ਕੇਸ ਅੱਗੇ ਵਧਾ ਸਕੇ, ਲੜ ਸਕੇ, ਹਨਾ, ਤੇ ਉਹਦਾ ਜੋ ਵੀ ਕੇਸ ਦੀ ਪ੍ਰੋਸੈਸਿੰਗ ਅੱਗੇ ਵਧ ਸਕੇ। ਤੇ ਇਸ ਕਰਕੇ ਕੁਝ ਫੇਕ ਆਈਡੀਆਂ ਬਣਾ ਕੇ ਲੋਕ ਜਿਹੜੇ ਪਟੀਸ਼ਨਾਂ ਪਵਾ ਰਹੇ ਆ ਜਾਂ ਡੋਨੇਸ਼ਨ ਲੈ ਰਹੇ ਆ, ਤੇ ਇਹੋ ਜਿਹੇ ਲੋਕਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ ਆ, ਕਿਉਂਕਿ ਚੰਗਿਆਈ ਦੇ ਨਾਲ ਨਾਲ ਬੁਰਾਈ ਹਰ ਜਗ੍ਹਾ ਹੈਗੀ ਆ, ਹਨਾ। ਇਸ ਤੋਂ ਇਲਾਵਾ ਫੋਰਨ ਕੰਟਰੀ ਵਿੱਚ ਰਹਿ ਰਹੇ ਕੁਝ ਗੁਰਦੁਆਰਾ ਸਾਹਿਬ ਕਮੇਟੀਜ਼ ਦੇ ਮੈਂਬਰਸ, ਕੁਝ ਟਰੱਕ ਡਰਾਈਵਰ ਵੀਰ ਜੀ, ਹਨਾ, ਉਹ ਹੈਲਪ ਲਈ ਅੱਗੇ ਆਏ ਆ। ਤੇ ਇਸ ਤੋਂ ਇਲਾਵਾ ਇਹ ਵੀਰ ਜੀ ਆ ਜਿਹੜੇ, ਇਹਨਾਂ ਨੇ ਵੀ ਹੈਲਪ ਦੀ ਅਪੀਲ ਕੀਤੀ ਹੈ। ਇਹ ਕਹਿੰਦੇ ਵੀ ਮੈਂ ਮਦਦ ਕਰੂੰਗਾ ਉਸਦੇ ਫੈਮਿਲੀ ਮੈਂਬਰਸ ਨੂੰ ਵੀ ਜੇ ਕਿਸੇ ਵਕੀਲ ਦੀ ਜ਼ਰੂਰਤ ਹੈ ਜਾਂ ਆਰਥਿਕ ਮਦਦ ਦੀ ਜ਼ਰੂਰਤ ਹੈ ਤੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਅਸੀਂ ਹੈਲਪ ਕਰਾਂਗੇ। ਤਾਂ ਬਹੁਤ ਸਾਰੇ ਲੋਕ ਹੈਲਪ ਕਰਨ ਵਾਲੇ ਵੀ ਹੈਗੇ ਆ, ਪਰ ਫੇਕ ਆਈਡੀਆਂ ਤੋਂ ਆਪਾਂ ਨੂੰ ਬਚਣ ਦੀ ਜ਼ਰੂਰਤ ਹੈਗੀ ਆ। ਤੀਸਰੀ ਗੱਲ ਇਹ ਆ ਵੀ ਜਿਵੇਂ ਕਿ ਵੀਰ ਜੀ ਦੇ, ਜਦੋਂ ਕਿ ਵੀਰ ਜੀ ਨੂੰ ਅਰੈਸਟ ਕੀਤਾ ਹੋਇਆ ਤੇ ਇੱਕ ਦੋ ਵੀਡੀਓਜ਼ ਦੇ ਵਿੱਚ ਉਹਦੇ ਸਿਰ ਤੇ ਦਸਤਾਰ ਹੈ ਨਹੀਂ ਸੀਗੀ, ਹਨਾ। ਤੇ ਇੱਥੇ ਕਈ ਲੋਕਾਂ ਨੇ ਟਰੋਲ ਕਰਨਾ ਸ਼ੁਰੂ ਕਰ ਦਿੱਤਾ, ਖਾਸ ਕਰ ਆਪਣੇ ਕਮਿਊਨਿਟੀ ਦੇ ਲੋਕ ਹੀ ਹੈ ਕਹਿ ਸਕਦੇ ਆ, ਕਿਉਂਕਿ ਆਪਣੀ ਕਮਿਊਨਿਟੀ ਬਹੁਤ ਜ਼ਿਆਦਾ ਹੈਗੀ ਫੋਰਨ ਕੰਟਰੀਜ਼ ਦੇ ਵਿੱਚ। ਤਾਂ ਉਹਨਾਂ ਨੇ ਬਸ ਉਹੀ ਆ ਵੀ ਵੀਡੀਓਜ਼ ਪਾ ਕੇ ਟਰੋਲ ਕਰਨਾ ਸ਼ੁਰੂ ਕਰਤਾ ਵੀ ਦੇਖੋ ਜੀ, ਸਿੱਖ ਕਮਿਊਨਿਟੀ ਨੂੰ ਐਵੇਂ ਟਰੋਲ ਕੀਤਾ ਜਾ ਰਿਹਾ ਆ, ਦਸਤਾਰ ਹੈ ਨਹੀਂ ਸਿਰ ਤੇ, ਹਨਾ, ਇਸ ਤਰ੍ਹਾਂ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਪਾ ਰਹੇ ਆ। ਤੇ ਉਹੀ ਹੈ ਵੀ ਇਸ ਤਰ੍ਹਾਂ ਕਿਉਂ ਹੋ ਰਿਹਾ। ਮੈਂ ਤੁਹਾਨੂੰ ਇੱਥੇ ਦੱਸਦਾਂ ਕਿ ਸਾਡੇ ਵੀ ਬਹੁਤ ਸਾਰੇ ਰਿਸ਼ਤੇਦਾਰ ਫੋਰਨ ਕੰਟਰੀਜ਼ ਵਿੱਚ ਰਹਿੰਦੇ ਆ, ਹਨਾ, ਦਸਤਾਰ ਸਜਾਉਂਦੇ ਆ, ਪਰ ਅੱਜ ਤੱਕ ਉਹਨਾਂ ਨੇ ਕਦੇ ਵੀ ਇਹੋ ਜਿਹੀ ਗੱਲ ਨਹੀਂ ਕਹੀ ਵੀ ਸਾਨੂੰ ਸਿੱਖ ਹੋਣ ਕਰਕੇ ਕਿਤੇ ਟਰੋਲ ਕੀਤਾ ਗਿਆ ਹੋਵੇ। ਨਾਲੇ ਉਹ ਟਰੱਕ ਡਰਾਈਵਿੰਗ ਕਰਦੇ ਆ, ਅਲੱਗ-ਅਲੱਗ ਸਟੇਟਸ 'ਚ ਜਾਂਦੇ ਆ, ਹਨਾ, ਤੇ ਕਦੇ ਉਹਨਾਂ ਨੇ ਇਹ ਸ਼ੋਅ ਨਹੀਂ ਕੀਤਾ ਵੀ ਸਾਨੂੰ ਟਰੋਲ ਕੀਤਾ ਗਿਆ, ਹਨਾ। ਵਧੀਆ ਆਪਦਾ ਵਧੀਆ ਰਿਸਪੌਂਸਿਬਿਲਟੀ ਨਾਲ ਰਹਿੰਦੇ ਆ। ਜਿੱਥੇ ਆਪਾਂ ਰੂਲਸ ਫੋਲੋ ਕਰਦੇ ਆ, ਉੱਥੇ ਆਪਾਂ ਨੂੰ ਕੋਈ ਖਤਰਾ ਹੈ ਨਹੀਂਗਾ, ਹਨਾ। ਤੇ ਉਹੀ ਗੱਲ ਹੈ ਨਾ ਵੀ ਹੁਣ ਦੇਖਿਆ ਜਾਵੇ ਤਾਂ ਜਦੋਂ ਸਿੱਧੂ ਮੂਸੇਵਾਲੇ ਵੀਰ ਦੀ ਡੈਥ ਹੋਈ ਸੀਗੀ, ਹਨਾ, ਤੇ ਵੀਰ ਜੀ ਦੇ ਸਿਰ ਤੇ ਜਿਹੜਾ ਸਾਫਾ ਬੰਨ੍ਹਿਆ ਹੋਇਆ ਸੀਗਾ ਉਹ ਹੈ ਨਹੀਂ ਸੀਗਾ, ਵਾਲ ਖੁੱਲ੍ਹੇ ਹੋਏ ਸੀਗੇ। ਤੇ ਆਪਣੇ ਇੰਡੀਆ ਦੇ ਵਿੱਚ ਇਸ ਤਰ੍ਹਾਂ ਨਹੀਂ ਹੋ ਸਕਦਾ, ਇਹ ਕਿਸੇ ਨਾਲ ਵੀ ਹੋ ਸਕਦਾ। ਫਿਰ ਚੀਜ਼ ਨੂੰ ਲੈ ਕੇ ਇੰਨਾ ਟਰੋਲ ਕਿਉਂ ਕੀਤਾ ਜਾ ਰਿਹਾ ਨਾ? ਹੋ ਸਕਦਾ ਵੀ ਉਹ ਕਾਹਲੀ ਦੇ ਵਿੱਚ ਇਸ ਤਰ੍ਹਾਂ ਆਇਆ ਹੋਵੇ ਜਾਂ ਕੋਈ ਟੈਨਸ਼ਨ 'ਚ ਹੋਵੇ ਤਾਂ ਕਰਕੇ, ਹਨਾ। ਵੀ ਆਪਾਂ ਦੇਖਦੇ ਹਾਂ ਵੀ ਜਦੋਂ ਵੀਰ ਜੀ ਟਰੱਕ ਡਰਾਈਵ ਕਰ ਰਹੇ ਆ ਤਾਂ ਉਦੋਂ ਵੀ ਉਹਦੇ ਦਿਮਾਗ 'ਚ ਪਤਾ ਨਹੀਂ ਕੀ ਕੁਛ ਚੱਲ ਰਿਹਾ ਹੋਣਾ, ਕੀ ਰਿਸਪੌਂਸਿਬਿਲਟੀ ਹੋਣੀ ਆ, ਕੀ ਫਿਕਰ ਹੋਣਾ ਆ ਨਾ, ਜਿਹੜੇ ਉਹ ਤੋਂ ਏਡੀ ਵੱਡੀ ਗਲਤੀ ਹੋ ਗਈ।
ਤੇ ਹਾਂਜੀ, ਉਸ ਤੇ ਆਪਾਂ ਵਾਪਸ ਫਿਰ ਉਸ ਟੌਪਿਕ ਤੇ ਗੱਲ ਕਰ ਰਹੇ ਹਾਂ ਵੀ ਜਿਵੇਂ ਕਿ ਉਹ ਗੱਲ ਕਰ ਰਹੇ ਵੀ ਸਿੱਖ ਕਮਿਊਨਿਟੀ ਦਾ ਹੋਣ ਕਰਕੇ ਇਸ ਤਰ੍ਹਾਂ ਹੋ ਰਿਹਾ, ਉਹਦੇ ਨਾਲ ਇਸ ਤਰ੍ਹਾਂ ਹੋ ਰਿਹਾ ਆ, ਹਨਾ। ਤੇ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਹੋ ਰਹੀਆਂ ਆ ਸੋਸ਼ਲ ਮੀਡੀਆ ਤੇ? ਇਸ ਨਾਲ ਜਿਹੜੇ ਉੱਥੇ ਹੋਰ ਬੱਚੇ ਰਹਿੰਦੇ ਆ, ਹਨਾ, ਤੇ ਉਹਨਾਂ ਤੇ ਵੀ ਮਤਲਬ ਕਿ ਇਸ ਚੀਜ਼ ਦਾ ਅਸਰ ਪੈਂਦਾ ਆ, ਹਨਾ, ਉਹਨਾਂ ਦੇ ਕੰਮਕਾਜ ਤੇ ਵੀ ਇਸ ਚੀਜ਼ ਦਾ ਅਸਰ ਪੈਂਦਾ ਹੈ। ਬਾਕੀ ਕ੍ਰਾਈਮ ਦੇਖਿਆ ਜਾਵੇ ਤਾਂ ਹਰ ਜਗ੍ਹਾ ਹੈਗਾ, ਹਰ ਸਟੇਟ ਦੇ ਵਿੱਚ ਹੈ, ਹਰ ਕੰਟਰੀ ਦੇ ਵਿੱਚ ਹੈਗਾ ਆ। ਹਾਲਾਂਕਿ ਦੇਖਿਆ ਜਾਵੇ ਤਾਂ ਉੱਥੋਂ ਦੇ ਫੋਰਨ ਕੰਟਰੀਜ਼ ਦੇ ਰੂਲ ਤਾਂ ਬਹੁਤ ਵਧੀਆ ਹੈ, ਜਿਵੇਂ USA ਦੇ ਰੂਲ ਤਾਂ ਬਹੁਤ ਵਧੀਆ ਆ, ਯਾਨੀ ਕਿ ਇੰਡੀਆ ਦੇ ਹਿਸਾਬ ਨਾਲ ਜਿਵੇਂ ਰੋਡ ਰੂਲਸ ਆ ਬਹੁਤ ਵਧੀਆ ਹੈਗੇ। ਇੱਥੇ ਦੇਖ ਲਓ ਤੁਸੀਂ, ਕੋਈ ਐਕਸੀਡੈਂਟ ਵਗੈਰਾ ਹੁੰਦਾ ਨਾ ਛੇਤੀ ਪੁਲਿਸ ਪਹੁੰਚਦੀ ਆ, ਠੀਕ ਹੈ। ਜਿਹੜੇ ਕੋਈ ਐਕਸੀਡੈਂਟ ਕਦੇ ਹੋ ਵੀ ਜਾਵੇ ਤਾਂ ਉੱਥੇ ਜਿਹੜੇ ਆਉਂਦੇ ਜਾਂਦੇ ਲੋਕੀ ਛੇਤੀ ਕਿਤੇ ਹੱਥ ਪਾਉਂਦੇ ਹੀ ਨਹੀਂਗੇ, ਡਰਦੇ ਆ। ਉਹਨਾਂ ਨੂੰ ਪਤਾ ਵੀ ਪੁਲਿਸ ਕੇਸ ਦੇ ਵਿੱਚ ਉਹਨਾਂ ਨੂੰ ਵੀ ਹਾਜ਼ਰ ਹੋਣਾ ਪਊਗਾ, ਕਿਤੇ ਉਹਨਾਂ ਨੂੰ ਵੀ ਪ੍ਰੋਬਲਮ ਕ੍ਰੀਏਟ ਹੋ ਸਕਦੀ ਆ, ਹਨਾ। ਕਈ ਲੋਕ ਤਾਂ ਇਹ ਹੁੰਦੇ ਆ ਸਿਰਫ ਵੀਡੀਓਜ਼ ਬਣਾ ਕੇ ਹੀ ਨੈੱਟ ਤੇ ਪਾਉਣ ਵਾਲੇ ਹੁੰਦੇ ਆ, ਹੈਲਪ ਕਰਨ ਵਾਲੇ ਬਿਲਕੁਲ ਨਹੀਂ ਹੁੰਦੇਗੇ, ਹਨਾ। ਤੇ ਆਪਣੇ ਇੱਧਰ ਤਾਂ ਬਹੁਤ ਸਾਰਾ ਕੰਮ ਜਿਹੜਾ ਲੇਟ ਹੁੰਦਾ ਰਹਿੰਦਾ, ਇਸ ਤਰ੍ਹਾਂ ਦਾ ਹੁੰਦਾ, ਤਾਂ ਉੱਥੇ ਹੱਥੋਂ ਹੱਥ ਹੁੰਦਾ। ਬਾਕੀ ਉੱਥੇ ਰੂਲ ਬਹੁਤ ਸਟ੍ਰਿਕਟ ਹੈ, ਪਰ ਸਾਰਿਆਂ ਵਾਸਤੇ ਵਧੀਆ ਆ, ਸੇਮ ਹੈ, ਉਹ ਰੂਲ ਫੋਲੋ ਕਰਨੇ ਹੀ ਪੈਂਦੇ ਆ, ਹਨਾ। ਤੇ ਆਪਾਂ ਇੱਥੇ ਐਂ ਹੀ ਕਹਿਣਾ ਚਾਹੂੰਗੇ ਵੀ ਠੀਕ ਹੈ, ਵੀਰ ਜੀ ਤੋਂ ਗਲਤੀ ਹੋਈ ਆ, ਉਹਨਾਂ ਨੂੰ ਸਜ਼ਾ ਹੋਊਗੀ ਵੀ, ਹਨਾ, ਪਰ ਇੰਨਾ ਹੈ ਵੀ ਇਹ ਨਾ ਹੋਵੇ ਵੀ ਉਹਦੀ ਸਾਰੀ ਜਿਹੜੀ ਕਮਾਈ ਕੀਤੀ ਹੋਈ ਹੈ ਸਿਰਫ ਕੇਸ ਦੇ ਵਿੱਚ ਲੱਗ ਜੇ, ਹਨਾ। ਤੇ ਬਹੁਤ ਵਧੀਆ ਜਿਹੜੇ ਵੀ ਵੀਰ ਜੀ ਉਹਦੀ ਹੈਲਪ ਵਾਸਤੇ ਅੱਗੇ ਆ ਰਹੇ ਆ, ਬਹੁਤ ਵਧੀਆ ਆ। ਇੱਕ ਗੱਲ ਮੈਂ ਤੁਹਾਡੇ ਨਾਲ ਇੱਥੇ ਸ਼ੇਅਰ ਹੋਰ ਕਰ ਰਹੀ ਹਾਂ ਕਿ ਪਿਛਲੇ ਸਾਲ ਦੀ ਗੱਲ ਹੈ ਨਾ, ਮੇਰਾ ਬੇਟਾ ਵੀ ਜਾ ਰਿਹਾ ਸੀ ਸਟੱਡੀ ਵਾਸਤੇ ਸ਼ਹਿਰ ਤੇ ਸਕੂਟੀ ਤੇ ਜਾ ਰਿਹਾ ਸੀਗਾ। ਤੇ ਜਦੋਂ ਇਹ ਟਰਨ ਕਰਨ ਲੱਗਿਆ ਤਾਂ ਆਪਣੇ ਜਿਵੇਂ ਕਿ ਆਪਣੇ ਛੋਟੇ ਸ਼ਹਿਰਾਂ ਦੇ ਵਿੱਚ ਤਾਂ ਕੋਈ ਇਸ ਤਰ੍ਹਾਂ ਦਾ ਹੁੰਦਾ ਨਹੀਂਗਾ, ਤੇ ਆਪਾਂ ਜਿਵੇਂ ਹੱਥ ਨਾਲ ਹੀ ਅਗਲੇ ਨੂੰ ਸਾਈਡ ਮੰਗਦੇ ਆ, ਹਨਾ, ਸਾਈਡ ਲੈਂਦੇ ਆ। ਤੇ ਇਸਨੇ ਵੀ ਇਸ਼ਾਰਾ ਕੀਤਾ ਵੀ ਮੈਂ ਇਹ ਸਾਈਡ ਟਰਨ ਕਰਨਾ, ਪਰ ਤਿੰਨ ਬੱਚੇ, ਯਾਨੀ ਕਿ ਛੋਟੀ ਏਜ ਦੇ ਬੱਚੇ, ਫੁੱਲ ਸਪੀਡ ਤੇ ਬਾਈਕ ਤੇ ਆ ਰਹੇ ਸੀਗੇ, ਹਨਾ। ਤੇ ਉਹਨਾਂ ਨੇ ਇਸ ਨੂੰ ਹਿੱਟ ਕਰਤਾ, ਹਿੱਟ ਕਰਤਾ, ਇਹ ਡਿੱਗ ਗਿਆ, ਉਹ ਆਪਦਾ ਅੱਗੇ ਚਲੇ ਗਏ, ਠੀਕ ਹੈ। ਉਹ ਆ ਜਾ ਕੇ ਕੰਧ ਦੇ ਵਿੱਚ ਵੱਜੇ, ਉਸ ਤੋਂ ਬਾਅਦ ਉਹ ਅੱਗੇ ਚਲੇ ਗਏ, ਉਹ ਨਹੀਂ ਰੁਕੇ, ਹਨਾ। ਹਾਲਾਂਕਿ ਇੱਕ ਦੋ ਸ਼ਾਪਕੀਪਰਸ ਜਿਹੜੇ ਹੈਲਪ ਵਾਸਤੇ ਆਏ ਵੀ, ਉਹਨਾਂ ਨੇ ਦੇਖਿਆ ਵੀ ਬੱਚਾ ਡਿੱਗ ਗਿਆ ਆ, ਇਹਨਾਂ ਨੂੰ ਪੁੱਛਿਆ ਵੀ ਤੁਹਾਡੀ ਸੱਟ ਵਗੈਰਾ ਤੇ ਨਹੀਂ ਲੱਗੀ? ਤੇ ਚਲੋ ਸ਼ੁਕਰ ਹੈ ਵਾਹਿਗੁਰੂ ਜੀ ਦਾ, ਜ਼ਿਆਦਾ ਸੱਟ ਨਹੀਂ ਵੱਜੀ, ਹਲਕੀ ਜਿਵੇਂ ਕਿ ਲੱਤਾਂ ਬਾਹਾਂ ਤੇ ਨੀਲ ਵਗੈਰਾ ਕਾਫੀ ਪੈ ਗਏ ਸੀਗੇ ਤੇ ਸਕੂਟਰੀ ਤੇ ਵੀ ਕਾਫੀ ਟੁੱਟ ਭੱਜ ਹੋ ਗਈ ਸੀਗੀ, ਹਨਾ। ਪਰ ਉਹ ਗੱਲ ਦੇਖਿਆ ਵੀ ਨਾ ਤਾਂ ਉੱਥੇ ਕੋਈ ਕੈਮਰੇ ਵਗੈਰਾ ਹੁੰਦੇ ਆ ਜਿੱਥੋਂ ਆਪਾਂ ਦੇਖ ਸਕੀਏ ਵੀ ਕੌਣ ਕਰਕੇ ਗਿਆ, ਹਨਾ। ਨਾ ਹੀ ਇਹ ਹੁੰਦਾ ਹੈ ਵੀ ਕੋਈ ਰੁਕਦਾ ਹੈ ਵੀ ਹਾਂ ਵੀ ਤੇਰੇ ਸੱਟ ਵੱਜ ਗਈ ਹੈ ਜਾਂ ਕੁਝ ਹੋ ਗਿਆ ਵੀ ਤੈਨੂੰ ਹੈਲਪ ਦੀ ਜ਼ਰੂਰਤ ਹੈ, ਹਨਾ। ਬਟ ਉਹ ਗੱਲ ਹੈ ਨਹੀਂ ਗੀ, ਹਨਾ।
ਤੇ ਤਾਂ ਦੇਖਿਆ ਜਾਵੇ ਤੇ ਇੰਡੀਆ ਦੇ ਅਕੋਰਡਿੰਗ ਉੱਥੇ ਰੂਲ ਬਹੁਤ ਵਧੀਆ ਹੈਗੇ ਆ, ਹਨਾ। ਹਾਂ, ਇਹ ਰੂਲ ਹੈ, ਸਭ ਨੂੰ ਫੋਲੋ ਕਰਨੇ ਪੈਂਦੇ ਆ, ਕਿਉਂਕਿ ਸਾਡੇ ਵੀ ਜਿਹੜੇ ਰਿਲੇਟਿਵ ਰਹਿੰਦੇ ਆ, ਉਹ ਵੀ ਟਰੱਕ ਡਰਾਈਵ ਕਰਦੇ ਆ, ਉਹ ਦੱਸਦੇ ਰਹਿੰਦੇ ਆ ਨਾ ਵੀ ਇੱਥੇ ਇਸ ਤਰ੍ਹਾਂ ਦੇ ਰੂਲ ਹੈ, ਲਾਇਸੈਂਸ ਲੈਣਾ ਬਹੁਤ ਔਖਾ ਹੁੰਦਾ ਆ, ਹਨਾ। ਤੇ ਦੇਖਿਆ ਜਾਵੇ ਆਪਣੇ ਇੱਥੇ ਜਿੱਦਾਂ ਕਿ ਲਾਇਸੈਂਸ ਲੈਂਦੇ ਆ, ਕਦੇ ਉਹਨਾਂ ਨੇ ਟੈਸਟ ਲਏ ਆ? ਅਸੀਂ ਤਾਂ ਲਾਇਸੈਂਸ ਲਏ, ਸਾਡੇ ਤੇ ਕਦੇ ਟੈਸਟ ਲਏ ਨਹੀਂ ਗੇ, ਬਸ ਲਾਇਸੈਂਸ ਦੇ ਤੇ 18 ਇਅਰਸ ਦੇ ਹੈਗੇ ਆ ਤੁਸੀਂ, ਠੀਕ ਹੈ, ਤੁਹਾਨੂੰ ਆਉਂਦਾ ਚਲਾਉਣਾ, ਠੀਕ ਹੈ, ਕੋਈ ਉਹ ਨਹੀਂ ਹੁੰਦਾ ਗਾ ਨਾ, ਫਾਰਮੈਲਿਟੀ ਹੁੰਦੀ ਹੈ ਸਿਰਫ। ਤੇ ਫਿਰ ਆਪਾਂ ਉਹਨਾਂ ਨੂੰ ਗਲਤ ਕਿਵੇਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਤਾਂ ਰੂਲ ਬਹੁਤ ਵਧੀਆ ਆ, ਸਖਤ ਰੂਲ ਜ਼ਰੂਰ ਹੈਗੇ ਪਰ ਬਹੁਤ ਵਧੀਆ ਆ। ਜਿਹੜਾ ਰੂਲਸ ਨੂੰ ਫੋਲੋ ਕਰਦਾ ਆ, ਉਹ ਤਰੱਕੀ ਜ਼ਰੂਰ ਪਾਉਂਦਾ ਆ। ਹਾਂ, ਵੀਰ ਜੀ ਤੋਂ ਗਲਤੀ ਹੋਈ ਹੈ ਇੱਥੇ, ਉਹਨਾਂ ਨੇ ਗਲਤ ਯੂ ਟਰਨ ਲਿਆ ਆ, ਹਨਾ, ਉਹਨਾਂ ਨੂੰ ਸਜ਼ਾ ਮਿਲੂਗੀ ਵੀ। ਔਰ ਇੰਨਾ ਵੀ ਉਹ ਸਜ਼ਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਜ਼ਾ ਥੋੜ੍ਹੀ ਮਿਲੇ, ਠੀਕ ਹੈ, ਤਾਂ ਕਿ ਉਹ ਆਪਦੀ ਆਉਣ ਵਾਲੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜੀ ਸਕੇ, ਕਮਾਈ ਕਰ ਸਕੇ, ਜੋ ਉਹਦੇ ਸੁਪਨੇ ਆ ਪੂਰੇ ਕਰ ਸਕੇ ਤੇ ਆਪਦੀ ਫੈਮਿਲੀ ਦੇ ਨਾਲ ਵੀ ਉਹ ਮਿਲ ਸਕੇ, ਹਨਾ। ਤਾਂ ਕਿ ਕਿਸੇ ਨੂੰ, ਕਿਉਂਕਿ ਜੇ ਅੱਜ ਉਹਦੇ ਨਾਲ ਕੁਛ ਇਹੋ ਜਿਹਾ ਹੁੰਦਾ ਤਾਂ ਅਗਾਂਹ ਆਉਣ ਵਾਲੀ ਜਿਹੜੇ ਪੀੜ੍ਹੀ ਹੈ ਜਾਂ ਜਨਰੇਸ਼ਨ ਹੈ ਜਾਂ ਉੱਥੇ ਜਿਹੜੇ ਕੰਮਕਾਜ ਕਰਦੇ ਆ ਨਾ, ਫਿਰ ਉਹਨਾਂ ਨੂੰ ਵੀ ਐਂ ਲੱਗੂਗਾ ਵੀ ਸਾਡੇ ਨਾਲ ਕੋਈ ਨਹੀਂ ਖੜ੍ਹਨ ਵਾਲਾ ਹੈਗਾ ਪਰਦੇਸਾਂ ਦੇ ਵਿੱਚ, ਹੈ ਨਾ। ਹਾਲਾਂਕਿ ਇਹ ਵੀਡੀਓਜ਼ ਦੇਖ ਕੇ ਦੁੱਖ ਬਹੁਤ ਆਉਂਦਾ ਹੈ ਨਾ, ਤੇ ਵੀ ਇੱਥੋਂ ਜਾਂਦੇ ਆ ਉੱਥੇ ਕਮਾਈਆਂ ਕਰਨ ਵਾਸਤੇ, ਹੈ ਨਾ, ਬਹੁਤ ਦੁੱਖ ਜਿਹਾ ਆਉਂਦਾ ਆ। ਪਰ ਫਿਰ ਵੀ ਚਲੋ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਆ ਵੀ ਉਹਦੀ ਮਾਂ ਤੇ ਵੀ ਕਿਰਪਾ ਬਣੀ ਰਵੇ, ਹੌਸਲੇ 'ਚ ਰਵੇ ਉਹਨਾਂ ਦੀ ਮਾਂ ਵੀ। ਦੇਖੋ, ਜੇ ਉਹ ਅੱਜ ਉਹਨੂੰ ਕੋਈ ਪਨਿਸ਼ਮੈਂਟ ਨਹੀਂ ਦਿੰਦੇ ਗੇ ਤੇ ਕੱਲ੍ਹ ਤੋਂ ਫਿਰ ਉਹ ਰੂਲ ਕੌਣ ਫੋਲੋ ਕਰੂਗਾ? ਉੱਥੇ ਕੋਈ ਫੋਲੋ ਨਹੀਂ ਕਰੂਗਾ। ਇਸ ਕਰਕੇ ਜੋ ਸਜ਼ਾ ਬਣਦੀ ਆ ਉਹ ਵੀਰ ਜੀ ਨੂੰ ਮਿਲੇ, ਘੱਟੋ ਘੱਟ ਮਿਲੇ, ਠੀਕ ਹੈ। ਹਾਂ, ਜਿਹੜੇ ਉਹਨਾਂ ਦੀ ਹੈਲਪ ਕਰਨਾ ਚਾਹੁੰਦੇ ਆ ਜ਼ਰੂਰ ਕਰਨ ਜੀ, ਬਟ ਉਹਨਾਂ ਦੀ ਫੈਮਿਲੀ ਤੱਕ ਹੈਲਪ ਪਹੁੰਚਣੀ ਚਾਹੀਦੀ ਆ, ਐਰੇ ਗੈਰੇ ਦੇ ਹੱਥ ਨਹੀਂ ਲੱਗਣੀ ਚਾਹੀਦੀ ਜੀ। ਸਭ ਦੀ ਆਪਦੀ ਮਿਹਨਤ ਦੀ ਕਮਾਈ ਹੁੰਦੀ ਆ। ਬਹੁਤ ਚੰਗੀ ਸੋਚ ਆ ਜੋ ਉਹਨਾਂ ਦੀ ਹੈਲਪ ਕਰ ਰਹੇ ਆ ਜੀ। ਤੇ ਆਪਾਂ ਵੀ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਉਸ ਵੀਰ ਜੀ ਦੀ ਮਾਂ ਜਿਹੜੀ ਵਧੀਆ ਤੰਦਰੁਸਤ ਰਵੇ, ਉਹ ਵੀ ਆਪਦੇ ਬੱਚੇ ਦੇ ਸੁਪਨੇ ਪੂਰੇ ਕਰ ਸਕੇ ਤੇ ਉਹ ਵੀਰ ਜੀ ਵੀ ਆਪਦੇ ਛੇਤੀ ਤੋਂ ਛੇਤੀ ਆਪਦੀ ਪਨਿਸ਼ਮੈਂਟ, ਜੋ ਵੀ ਸਜ਼ਾ ਉਹਦੀ ਕੱਟ ਕੇ ਉਸ ਤੋਂ ਬਾਅਦ ਆਪਦੀ ਜ਼ਿੰਦਗੀ ਨੂੰ ਵਧੀਆ ਬਣਾ ਸਕੇ, ਆਪਦੀਆਂ ਕਮਾਈਆਂ ਕਰ ਸਕੇ, ਕਿਉਂਕਿ ਜੋ ਸੱਚੇ ਰਾਹ ਤੇ ਚੱਲਦੇ ਆ, ਕਿਤੇ ਨਾ ਕਿਤੇ ਰੱਬ ਉਹਨਾਂ ਦਾ ਸਾਥ ਜ਼ਰੂਰ ਦਿੰਦਾ ਹੈ। ਜੇ ਉਸ ਵੀਰ ਜੀ ਦੀ ਕਮਾਈ ਸੱਚੀ ਹੈ, ਵਧੀਆ ਹੈ, ਤੇ ਵਾਹਿਗੁਰੂ ਜੀ ਜ਼ਰੂਰ ਸਾਥ ਦੇਣਗੇ। ਬਾਕੀ ਸਭ ਭੈਣਾਂ, ਮਾਵਾਂ, ਭਰਾ ਸਭ ਦੁਆਵਾਂ ਕਰਨ, ਕਿਉਂਕਿ ਅਰਦਾਸਾਂ ਦੇ ਵਿੱਚ ਬਹੁਤ ਅਸਰ ਹੁੰਦਾ ਨਾ, ਤੇ ਸੱਚੇ ਦਿਲੋਂ ਕੀਤੀ ਹੋਈ ਅਰਦਾਸ ਕਿਸੇ ਦਾ ਦੁੱਖ ਕੱਟ ਸਕਦੀ ਹੈ। ਤੇ ਆਪਾਂ ਹੀ ਸਭ ਦੇ ਅੱਗੇ ਇਹੀ ਰਿਕੁਐਸਟ ਕਰਦੇ ਹਾਂ ਵੀ ਸਭ ਵਾਹਿਗੁਰੂ ਜੀ ਅੱਗੇ ਅਰਦਾਸ ਕਰਿਆ ਕਰੋ ਕਿ ਵੀਰ ਜੀ ਜਿਹੜੇ ਆ ਉਹ ਆਪਦੀ ਸਜ਼ਾ ਪੂਰੀ ਕਰਕੇ ਤੇ ਆਪਦੀਆਂ ਕਮਾਈਆਂ ਕਰ ਸਕਣ ਜੀ, ਤੇ ਆਪਦੇ ਆਪਦੇ ਸੁਪਨੇ ਪੂਰੇ ਕਰ ਸਕਣ। ਠੀਕ ਹੈ ਜੀ, ਇਹ ਸੀਗੇ ਜੀ ਆਪਣੇ ਕੁਝ ਵਿਚਾਰ ਜੋ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੇ। ਵਧੀਆ ਲੱਗਿਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਤੇ ਵਾਹਿਗੁਰੂ ਜੀ ਅੱਗੇ ਅਰਦਾਸ ਜ਼ਰੂਰ ਕਰਨਾ। ਜੋ ਵੀ ਭੈਣ ਭਰਾ ਮੇਰੀ ਵੀਡੀਓ ਦੇਖ ਰਹੇ ਆ, ਪਲੀਜ਼ ਉਸ ਵੀਰ ਜੀ ਵਾਸਤੇ ਜ਼ਰੂਰ ਅਰਦਾਸ ਕਰਨਾ ਜੀ। ਚਾਹੇ ਤੁਸੀਂ ਮੰਦਿਰ 'ਚ ਜਾਂਦੇ ਹੋ, ਚਾਹੇ ਗੁਰਦੁਆਰਾ ਸਾਹਿਬ ਜਾਂਦੇ ਹੋ, ਚਾਹੇ ਤੁਸੀਂ ਮਸਜਿਦ ਜਾਂਦੇ ਹੋ, ਪਰ ਉਹ ਇੱਕ ਇਨਸਾਨ ਹੈ, ਉਸ ਵਾਸਤੇ ਅਰਦਾਸ ਜ਼ਰੂਰ ਕਰਨਾ ਜੀ, ਕਿਉਂਕਿ ਸਭ ਦੀਆਂ ਦੁਆਵਾਂ ਦੇ ਨਾਲ ਕਿਤੇ ਨਾ ਕਿਤੇ ਵੀਰ ਜੀ ਆਪਣੀ ਪਹਿਲਾਂ ਵਾਲੀ ਜ਼ਿੰਦਗੀ ਜੀਣ ਲੱਗ ਜਾਣਗੇ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਆਪਾਂ ਕਰ ਰਹੇ ਹਾਂ ਐਂਡ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।